ਲਈ ਤਾਂ ਇਹ ਥੋੜ੍ਹ ਜੇ ਕਹਿ ਦਈਏ ਘੱਟੋ ਘੱਟ ਸੋਲਾਂ ਕਰੋੜ ਦਾ ਵਾਹਣ ਉਸ ਮੌਕੇ 'ਚ ਲਿਆ ਤੀ ਜੇ ਆਪਾਂ ਕਹਿ ਦਈਏ, ਤੇ ਅੱਜ ਇਹ ਅਰਬਾਂ ਰੁਪਏ ਦਾ ਵਾਹਣ ਬਣ ਗਿਆ। ਜੇ ਆਪਾਂ ਕਹੀਏ ਇੱਥੇ ਮਾਨਸਾ ਦੇ ਜ਼ਿਲ੍ਹੇ ਜ਼ਿਲ੍ਹੇ ਸ਼ਹਿਰ ਦੇ ਵਿੱਚ ਚਾਰ ਕਰੋੜ ਦਾ ਕਿੱਲਾ ਹੋ ਗਿਆ। ਮੇਰਾ ਖਿਆਲ ਹੈ Punjab ਦੇ ਇੱਕ ਕਿਸਮਤ ਮਾੜੀ ਹੈ। ਸੰਤਾਲੀ ਵੇਲੇ ਸਾਡੇ ਦੋ Punjab ਬਣ ਗਏ, ਇੱਕ ਪਾਕਿਸਤਾਨ 'ਚ ਵਗ ਗਿਆ, ਇੱਕ ਭਾਰਤ 'ਚ ਆ ਗਿਆ। ਫੇਰ ਸਾਡੇ 'ਚੋਂ ਕੱਟਿਆ ਗਿਆ ਹਿਮਾਚਲ, ਹੋਰ Punjab ਛੋਟਾ ਹੋ ਗਿਆ। ਫੇਰ ਸਾਡੇ 'ਚੋਂ ਹਰਿਆਣਾ ਕੱਟਿਆ ਗਿਆ, ਹੋਰ Punjab ਛੋਟਾ ਹੋ ਗਿਆ।
ਉਹ ਗਿਆ, ਉਹ ਭੱਜ ਗਿਆ।
ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਵੱਧ ਦੇ ਕੇ ਵੀ ਜਿਵੇਂ ਇੱਕ ਕਿੱਲੇ ਦੇ ਦੋ ਕਿੱਲੇ ਬਣ ਜਾਣ ਕਿਤੇ ਜਾ ਕੇ, ਉਦੋਂ ਦੀ ਰਿਕੁਆਇਰ ਕਰੀ ਆ, ਕੋਈ ਵਿਕਾਸ ਨਹੀਂ ਕਰਿਆ ਇਹਦੇ ਵਿੱਚ, ਘਾਹ ਫੂਸ ਜਾਂ ਕਹਿ ਦਈਏ ਕੁਛ ਨਹੀਂ ਕਰਿਆ। ਮੇਰਾ ਖਿਆਲ ਰਿਲਾਇੰਸ ਵਾਲਿਆਂ ਨੇ ਖਰੀਦੀ ਹੈ। ਅੱਜ ਇਹ ਕਿੱਲਾ ਘੱਟੋ ਘੱਟ ਪੰਜ ਕਰੋੜ ਦਾ। ਸਰਕਾਰ ਤਾਂ ਸਾਡੀ ਜ਼ਮੀਨ ਨੂੰ ਪੈਂਦੀ ਹੈ। ਅਸੀਂ ਇਹਨਾਂ ਜ਼ਮੀਨਾਂ ਦੇ ਮਤਾ ਪਾਸ ਕਰਾ ਕੇ ਮੈਂ ਸਾਰਾ ਜ਼ੋਰ ਲਾਉਂਗਾ ਮੋਰਚੇ ਦੀ ਮੀਟਿੰਗ 'ਚ ਵੀ ਇਹ ਪਾਸ ਕਰੋ, ਉਹਨਾਂ ਦੇ ਜਿੰਦੇ ਤੋੜ ਕੇ ਉਹਨਾਂ ਦੁਬਾਰੇ ਕਿਸਾਨਾਂ ਨੂੰ ਜ਼ਮੀਨ ਦੇ ਮਾਲਕ ਬਣਾਵਾਂਗੇ, ਜਿਵੇਂ ਸਰਦਾਰਾਂ ਤੋਂ ਖੋਹ ਕੇ ਬਜ਼ਾਰਾਂ ਨੂੰ ਮਾਲਕ ਬਣਾਇਆ ਸੀ। ਇਹ ਆਉਣ ਵਾਲੀ ਸਾਡੀ ਲੜਾਈ ਚੱਲੂ।
ਪੰਜ ਦਰਿਆਵਾਂ ਦੀ ਧਰਤੀ Punjab ਦੀ ਕਿਸਮਤ ਹੀ ਕੁਝ ਐਸੀ ਹੈ, ਉਜਾੜਾ ਇਹਦੇ ਕਰਮਾਂ 'ਚ ਹੀ ਲਿਖਿਆ। ਭਾਵੇਂ ਸੰਨ ਸੰਤਾਲੀ ਹੋਵੇ ਤੇ ਉਸ ਤੋਂ ਬਾਅਦ ਫਿਰ ਆਪਾਂ ਤੁਰਦੇ ਚੱਲੀਏ, ਜਦੋਂ ਫਿਰ ਪੰਜਾਬੀ ਸੂਬਾ ਬਣਿਆ ਤੇ ਪੰਜਾਬੀ ਸੂਬਾ ਨਹੀਂ, ਇਹ ਸੂਬੀ ਬਣ ਗਈ ਸੀ। ਲੋਕਾਂ ਦੇ ਸਮਾਨ ਜਿਹੜੇ ਨੇ ਉਹ ਕਿਤੇ ਕਿੱਧਰ ਰਹਿ ਗਿਆ, ਕੋਈ ਕਿੱਧਰ ਰਹਿ ਗਿਆ। ਤੇ ਅਕਸਰ ਜਿਹੜਾ ਆਪਾਂ ਇੱਕ ਸਮਾਜਿਕ ਵਿਗਿਆਨ ਦੀ ਗੱਲ ਵੀ ਕਰੀਏ ਜਾਂ ਸੋਸ਼ੀਓਲੋਜੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਜਿਹੜਾ ਸੁਸਾਇਟੀ ਹੈ ਉਹਨੂੰ ਬਹੁਤ ਮਹੱਤਵ ਦਿੱਤਾ ਗਿਆ, ਕਿਉਂਕਿ Punjab ਪਿੰਡਾਂ 'ਚ ਵਸਦਾ ਤੇ ਜਦੋਂ ਇੱਥੋਂ ਕੋਈ ਉੱਜੜ ਜਾਂਦਾ ਤਾਂ ਉਹ ਨਾ ਪਿੰਡ ਰਹਿੰਦਾ ਤੇ ਨਾ ਉਹ ਸਾਂਝਾਂ, ਕੋਈ ਕਿੱਥੋਂ ਦਾ ਵੱਜ ਜਾਂਦਾ, ਕੋਈ ਕਿੱਥੋਂ ਦਾ ਵੱਜ ਜਾਂਦਾ। ਸੰਤਾਲੀ ਲੰਘੀ ਨੂੰ ਕਿੰਨੇ ਹੀ ਸਾਲ ਹੋ ਗਏ, ਪਰ ਹਜੇ ਵੀ ਉਹ ਲੋਕ ਬਾਹਰੀਏ ਵੱਜਦੇ ਨੇ, ਹਜੇ ਉਹ ਲੋਕ ਸ਼ਰਨਾਰਥੀ ਵੱਜਦੇ ਨੇ। ਨਵਾਂ ਉਜਾੜਾ Punjab ਦੇ ਸਿਰ ਤੇ ਹੈ। ਗੱਲ ਮੈਂ ਕਰਾਂਗਾ ਸੁਨੀਲ ਦੱਤ ਜੀ ਦੀ। ਸੁਨੀਲ ਦੱਤ ਸੁਣਿਆ ਹੋਣਾ ਕਿ ਕਿੱਡਾ ਵੱਡਾ ਐਕਟਰ, ਤੇ ਪਿੱਛੇ ਜੇ ਉਹਨਾਂ ਦੇ ਮੁੰਡੇ ਸੰਜੇ ਦੱਤ ਦੀ ਇੱਕ ਇੰਟਰਵਿਊ ਆਈ, ਉਹਨੂੰ ਪੁੱਛਿਆ ਕਿ ਤੁਹਾਡਾ ਘਰ ਕਿੱਥੇ ਹੈ? ਕਹਿੰਦਾ ਮੇਰਾ ਪਿਤਾ ਜੀ ਦੱਸਦੇ ਹੁੰਦੇ ਸੀਗੇ ਕਿ ਸਾਡਾ ਪਿੰਡ ਪਾਕਿਸਤਾਨ 'ਚ ਹੈ ਤੇ ਉਹੀ ਮੇਰਾ ਘਰ ਹੈ। ਕਹਿਣ ਤੋਂ ਭਾਵ ਕਿ ਬੰਬੇ ਦੀਆਂ ਉੱਚ ਗਗਨ ਉੱਚੀਆਂ ਇਮਾਰਤਾਂ ਦੇ ਵਿੱਚ ਇੰਨੀ ਜਿਹਨੂੰ ਆਪਾਂ ਕਹਿੰਦੇ ਜ਼ਿੰਦਗੀ ਬਹੁਤ ਵਧੀਆ ਜ਼ਿੰਦਗੀ ਜਿਉਂਦਾ ਪਰਿਵਾਰ ਵੀ ਉਜਾੜਾ ਜਿਹੜਾ ਉਹਦੀ ਦਰਦ ਮਹਿਸੂਸ ਕਰਦਾ। ਇਹ ਸਰਕਾਰਾਂ ਭਾਵੇਂ ਜਿਹੜੀਆਂ ਮਰਜ਼ੀ ਹੋਣ, ਇਹਨਾਂ ਨੇ ਉਜਾੜੇ ਨੂੰ ਦਾ ਆਨੰਦ ਲਿਆ। ਹੁਣ ਇੱਕ ਹੋਰ ਸਰਕਾਰ ਇਸ ਉਜਾੜੇ ਦਾ ਆਨੰਦ ਲੈਣ ਦੀਆਂ ਤਿਆਰੀਆਂ ਕਰ ਰਹੀ ਹੈ। ਗੱਲ ਮੈਂ ਸ਼ੁਰੂ ਕਰਦਾ, ਕਸੂਰ ਇਹਨਾਂ ਦਾ ਨਹੀਂ, ਕਸੂਰ ਪਹਿਲਾਂ ਵਾਲਿਆਂ ਦਾ ਵੀ ਹੈ। ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਬਿਜ਼ਨਸਮੈਨ ਦੁਨੀਆ ਦੇ ਕਿਤੋਂ ਵੀ ਹੈ, ਉਹ Punjab ਦੀ ਧਰਤੀ ਦੇ ਉੱਤੇ, ਜ਼ਰਖੇਜ਼ ਜ਼ਮੀਨ ਦੇ ਉੱਤੇ ਉਹਨਾਂ ਨੇ ਨਿਗਾਹ ਬਣਾਈ ਹੋਈ ਹੈ। ਸੋ ਮੇਰੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ Punjab ਦੇ ਆਗੂ ਨੇ ਸਰਦਾਰ ਰੁਲਦਾ ਸਿੰਘ ਜੀ ਹੋਰੀ, ਇਹਨਾਂ ਨਾਲ ਗੱਲ ਕਰਦੇ ਹਾਂ, ਲੋਕਾਂ ਨਾਲ ਵੀ ਗੱਲ ਕਰਾਂਗੇ। ਸਰਦਾਰ ਰੁਲਦਾ ਸਿੰਘ ਜੀ, ਇਹ ਜਿਹੜਾ ਉਜਾੜਾ Punjab ਫਿਰ ਇੱਕ ਉਜਾੜੇ ਦੀ ਕਗਾਰ ਤੇ ਆਇਆ ਹੋਇਆ, ਕੀ ਕਹੋਗੇ?
ਮੇਰਾ ਖਿਆਲ ਹੈ Punjab ਦੇ ਇੱਕ ਕਿਸਮਤ ਮਾੜੀ ਹੈ। ਸੰਤਾਲੀ ਵੇਲੇ ਸਾਡੇ ਦੋ Punjab ਬਣ ਗਏ, ਇੱਕ ਪਾਕਿਸਤਾਨ ਚ ਵਗ ਗਿਆ, ਇੱਕ ਭਾਰਤ ਚ ਆ ਗਿਆ। ਫੇਰ ਸਾਡੇ ਚੋਂ ਕੱਟਿਆ ਗਿਆ ਹਿਮਾਚਲ, ਹੋਰ Punjab ਛੋਟਾ ਹੋ ਗਿਆ। ਫੇਰ ਸਾਡੇ ਚੋਂ ਹਰਿਆਣਾ ਕੱਟਿਆ ਗਿਆ, ਹੋਰ Punjab ਛੋਟਾ ਹੋ ਗਿਆ। ਫੇਰ ਪੰਜਾਹ ਕਿਲੋਮੀਟਰ ਫੌਜ ਨੂੰ ਦਿੱਤਾ ਵੀ ਤੁਸੀਂ ਇੱਥੋਂ ਤੱਕ ਆ ਸਕਦੇ ਹੋ, ਕੋਈ ਤੁਹਾਡੇ ਤੇ ਲਾਗੂ ਨਹੀਂ ਹੋਊ ਕੁਛ। ਤੇ ਅੱਜ ਇਹ ਸਰਕਾਰ ਹਮਲੇ ਕਰ ਰਹੀ ਹੈ, ਮਤਲਬ ਜੇ ਕਹਿ ਦਈਏ ਮਤਲਬ ਜ਼ਮੀਨ ਰਿਕੁਆਇਰ ਕਰ ਰਹੀ ਹੈ, ਚੌਂਹਠ ਹਜ਼ਾਰ ਕਿੱਲਾ ਨੋਟੀਫਿਕੇਸ਼ਨ ਜਾਰੀ ਹੋਊਗਾ, ਨਾ ਕਿਸਾਨ ਨੂੰ ਵੇਚ ਸਕਦਾ, ਨਾ ਗਹਿਣੇ ਕਰ ਸਕਦਾ, ਨਾ ਉਹ ਤੇ ਕਰਜ਼ਾ ਕਢਾ ਸਕਦਾ ਹੈਗਾ। ਪਰ ਅਸੀਂ ਇਹ 'ਤੇ ਸੰਘਰਸ਼ ਲੜਾਂਗੇ, ਜ਼ਮੀਨ ਬਿਲਕੁਲ ਨਹੀਂ ਰਿਕੁਆਇਰ। ਮਾਬਾ ਅੱਜ ਮਾਨਸਾ ਜ਼ਿਲ੍ਹੇ 'ਚ ਖੜ੍ਹੇ ਹਾਂ, ਮੈਂ ਤੁਹਾਨੂੰ ਸਾਰੀਆਂ ਜਗ੍ਹਾਵਾਂ ਦਿਖਾਊਂਗਾ। ਜਿਵੇਂ ਅੱਜ ਆਪਾਂ ਇਹ ਖੜ੍ਹੇ ਹਾਂ, ਸਾਡੇ ਭਾਈ ਗੁਰਦਾਸ ਦੀ ਜ਼ਮੀਨ ਤੀ ਘੱਟੋ ਘੱਟ ਪੰਤਾਲੀ ਕਿੱਲੇ। ਇਹਨੂੰ ਮਤਲਬ ਸਮਝ ਲੈ ਵੀ ਉਸ ਮੌਕੇ ਦੀ ਸਰਕਾਰ ਨੇ ਕੋਈ ਵੀ ਹੋਵੇ ਜਬਰੀ ਮਤਲਬ ਜੇ ਆਪਾਂ ਕਹਿ ਦਈਏ ਦਬਾਅ ਪਾ ਕੇ ਇਹਨੂੰ ਰਿਕੁਆਇਰ ਕਰ ਲਿਆ, ਕੋਈ ਵਿਕਾਸ ਨਹੀਂ ਹੋਇਆ, ਉਵੇਂ ਚ ਵਿਹਲਾ ਗੰਦਾ ਪਾਣੀ ਖੜ੍ਹਾ ਇਹਦੇ ਵਿੱਚ।
ਕਿੰਨੇ ਸਾਲ ਹੋ ਗਏ ਜੀ ਇਹਨੂੰ?
ਇਹਨੂੰ ਮੇਰਾ ਖਿਆਲ ਹੈ ਵੀ ਬਾਰਾਂ ਸਾਲ ਹੋ ਗਏ ਹੋਣਗੇ ਮੇਰੇ ਹਿਸਾਬ ਮੁਤਾਬਕ। ਉਵੇਂ ਜੋਕਰ ਉਵੇਂ ਜੋਕਰ ਪਿਆ ਸਾਰਾ ਕੁਛ, ਗੰਦਾ ਪਾਣੀ ਇਹਦੇ ਵਿੱਚ ਖੜ੍ਹਾ, ਕੋਈ ਕੁਛ ਨਹੀਂ ਬਣਾਇਆ। ਕਹਿੰਦੇ ਸੀ ਬਣਾਵਾਂਗੇ, ਉਹੀ ਗੱਲ ਆ, ਵੱਡੇ ਜ਼ਮ- ਬੰਦੇ ਜ਼ਮੀਨ ਰਿਕੁਆਇਰ ਕਰਕੇ ਛੱਡ ਦਿੰਦੇ ਨੇ। ਲਈ ਤਾਂ ਇਹ ਥੋੜ੍ਹ- ਜੇ ਕਹਿ ਦਈਏ ਘੱਟੋ ਘੱਟ ਸੋਲਾਂ ਕਰੋੜ ਦਾ ਵਾਹਣ ਉ- ਉਸ ਮੌਕੇ 'ਚ ਲਿਆ ਤੀ ਜੇ ਆਪਾਂ ਕਹਿ ਦਈਏ, ਤੇ ਅੱਜ ਇਹ ਉਹ ਅਰਬਾਂ ਰੁਪਏ ਦਾ ਵਾਹਣ ਬਣ ਗਿਆ ਇਹ। ਜੇ ਆਪਾਂ ਕਹੀਏ ਇੱਥੇ ਮਾਨਸਾ ਦੇ ਜ਼ਿਲ੍ਹੇ ਅ, ਜ਼ਿਲ੍ਹੇ ਬ- ਸ਼ਹਿਰ ਦੇ ਵਿੱਚ ਚਾਰ ਕਰੋੜ ਦਾ ਕਿੱਲਾ ਹੋ ਗਿਆ, ਲਾ ਲਓ ਹਿਸਾਬ। ਘੱਟੋ ਘੱਟ ਮੇਰਾ ਖਿਆਲ ਹੈ ਵੀ ਉਹ ਭਾਈ ਗੁਰਦਾਸ ਦੀ ਜ਼ਮੀਨ ਪੰਜਾਹ ਪਚਵੰਜਾ ਕਿੱਲੇ ਇਹਨਾਂ ਨੇ ਰਿਕੁਆਇਰ ਕੀਤੀ ਹੈਗੀ, ਤੇ ਕੁਛ ਉਹ ਦੂਜੇ ਪਾਸੇ ਕਰਕੇ ਉੱਥੇ ਕੁਛ ਨਹੀਂ ਬਣਾਇਆ, ਉਹ ਤਾਂ ਅਸੀਂ ਛੁਡਾ ਲਈ, ਦੁਬਾਰੇ ਭਾਈ ਗੁਰਦਾਸ ਦੇ ਨਾਂ ਆ ਗਈ, ਭਾਈ ਗੁਰਦਾਸ ਨੂੰ ਠੇਕੇ ਦਿੰਦਾ। ਵੱਡਾ ਨੁਕਸਾਨ ਕਰਿਆ। ਤੁਹਾਨੂੰ ਮੈਂ ਚਾਰ ਪੰਜ ਸੌ ਤੇ ਅੱਜ ਲਿਆਉਂਗਾ, ਦਿਖਾਊਂਗਾ ਜਿੱਥੇ ਜਿੱਥੇ ਰਿਕੁਆਇਰ ਕਰੀ ਹੈ, ਸਾਰੀ ਗੱਲਬਾਤ ਕਰਾਂਗੇ ਆਪਾਂ।
ਸੋ ਚਲਦੇ ਚੱਲਾਂਗੇ, ਤੁਹਾਡੇ ਵਿਚਾਰ ਲੈਂਦੇ ਚੱਲਾਂਗੇ। Punjab ਉਜਾੜੇ ਦੀ ਕਗਾਰ ਤੇ ਹੈ। ਸਰਕਾਰਾਂ ਨੂੰ ਦੱਸਣਾ ਸਾਡਾ ਫਰਜ਼ ਹੈ ਕਿ ਤੁਸੀਂ ਆਪਦੀਆਂ ਪਹਿਲਾਂ ਜ਼ਮੀਨਾਂ ਸੰਭਾਲ ਲਓ, ਅਰਬਾਂ ਖਰਬਾਂ ਦੀਆਂ ਜਿਹੜੀਆਂ ਜ਼ਮੀਨਾਂ ਪਈਆਂ। ਲੜੀ ਨੂੰ ਅੱਗੇ ਤੁਰਦੇ ਤੁਰਦੇ ਚੱਲਦੇ ਹਾਂ, ਚੱਲਦੇ ਚੱਲਦੇ ਹਾਂ। ਮਾਨਸਾ ਜ਼ਿਲ੍ਹੇ ਦਾ ਦੌਰਾ ਕਰਾਂਗੇ, ਫਿਰ Punjab ਨੂੰ ਨਿਕਲਾਂਗੇ। ਇਹ ਲੜੀਵਾਰ ਸਿਲਸਿਲਾ ਜਿਹੜਾ ਹੈਗਾ ਤੁਹਾਡੇ ਨਾਲ ਚੱਲਦਾ ਰਹੇਗਾ ਮੇਰੇ ਵੱਲੋਂ।
ਸਾਡੇ ਦੇਸ਼ ਅੰਦਰ ਪਹਿਲਾਂ ਨਾਦਰ ਸ਼ਾਹ ਦੁਰਾਨੀ ਚੜ੍ਹ ਕੇ ਆਇਆ, ਭਾਰਤ ਦੀ ਲੁੱਟ ਮਾਰ ਕੀਤੀ, ਪਰ ਕਦੀ ਹੋ ਨਹੀਂ ਸੀ ਸਕਦਾ ਕਿ ਨਾਦਰ ਸ਼ਾਹ ਭਾਰਤ ਤੇ ਲੁੱਟ ਲਵੇ ਪਰ ਪੰਜਾਬੀ ਉਹਨੂੰ ਹਾਥੀ ਨਾ ਵਿਖਾਉਣ। ਪੰਜਾਬੀਆਂ ਨੇ ਨਾਦਰ ਸ਼ਾਹ ਦੀਆਂ ਨਾਸਾਂ 'ਚੋਂ ਇਹੋ ਜਿਹਾ ਧੂੰਆਂ ਕੱਢਿਆ, ਉਹ ਜਾਂਦਿਆਂ ਜਾਂਦਿਆਂ ਮੰਨ ਗਿਆ ਇਹ ਕੌਮ ਦੁਨੀਆ ਤੇ ਰਾਜ ਕਰੀ। ਫਿਰ ਨਾਦਰ ਸ਼ਾਹ ਦਾ ਚੇਲਾ ਆਇਆ ਅਹਿਮਦ ਸ਼ਾਹ ਅਬਦਾਲੀ, ਉਹਨੇ ਭਾਰਤ ਤੱਕ ਲੁੱਟ ਮਾਰ ਕੀਤੀ, ਪਰ ਜਦੋਂ Punjab ਵਿੱਚੋਂ ਲੰਘਿਆ Punjab ਦੇ ਸਰਦਾਰਾਂ ਨੇ ਉਹਦਾ ਰਹਿਣ ਕੱਖ ਨਹੀਂ ਦਿੱਤਾ। ਅੱਜ ਦੀ ਡੇਟ ਵੀ ਇਹੋ ਕਹਿੰਦੀ ਏ, ਧੱਕਾ ਹੋਵੇ, ਜ਼ਬਰ ਹੋਵੇ, ਜ਼ੁਲਮ ਹੋਵੇ, ਭਾਵੇਂ ਅੱਜ ਵਾਲੇ ਬੈਠੇ ਕਰਨ, ਸਾਰਾ ਦੇਸ਼ ਸੁਸਰੀ ਵਾਂਗ ਸੌਂ ਸਕਦਾ ਏ, ਪਰ ਸਰਦਾਰ ਚੁੱਪ ਕਰਕੇ ਲੰਮਾ ਨਹੀਂ ਪੈ।
ਇਸ ਵਕਤ ਅਸੀਂ ਜਿਹੜੀ ਆ ਮੇਰੇ ਇੱਧਰ ਸਿਰਸਾ ਜੀ, ਤੇ ਜੇ ਮੈਂ ਇੱਧਰ ਗੱਲ ਕਰਾਂ ਵਾਇਆ ਬਰਨਾਲਾ ਹੋ ਕੇ ਲੁਧਿਆਣੇ ਨੂੰ ਸੜਕ ਜਾਂਦੀ ਹੈ, ਕਾਫੀ ਇੰਪੋਰਟੈਂਟ ਸੜਕ ਹੈ ਮਾਨਸਾ ਜ਼ਿਲ੍ਹੇ ਦੀ, Punjab ਨੂੰ ਦੋ ਤਿੰਨ ਸੂਬਿਆਂ ਤੇ ਦਿੱਲੀ ਤੱਕ ਜੋੜਦੀ ਹੈ। ਅੱਜ ਆਪਾਂ ਰਵਾਂਗੇ ਇਕੱਲੇ ਮਾਨਸਾ ਤੱਕ, ਬਾਹਰ ਨਹੀਂ ਆਪਾਂ ਜਾਂਦੇ। ਇਕੱਲਾ ਮਾਨਸਾ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਜ਼ਮੀਨਾਂ ਬੇਆਬਾਦ ਪਈਆਂ ਜਿਹੜੀਆਂ ਖਰੀਦੀਆਂ ਗਈਆਂ ਸੀ। ਕੁਝ ਜਾਣਕਾਰੀਆਂ ਲੈਣੀਆਂ ਪੈਂਦੀਆਂ ਨੇ, ਕਿਸਾਨ ਆਗੂ ਨਾਲ ਨੇ, ਅਸੀਂ ਇਹਨਾਂ ਤੋਂ ਪੁੱਛ ਰਹੇ ਹਾਂ ਵੀ ਇਹ ਜ਼ਮੀਨਾਂ ਕਦੋਂ ਦੀਆਂ ਲਈਆਂ। ਸਰਦਾਰ ਰੁਲਦਾ ਸਿੰਘ ਜੀ, ਇਹ ਜ਼ਮੀਨ ਕਦੋਂ ਦੀ ਲਈ ਹੈ ਤੇ ਕੀ ਭਾਅ ਲਈ ਹੋਈ ਹੈ ਜੀ?
ਇਹ ਮੇਰਾ ਖਿਆਲ ਹੈ ਵੀ ਤੀਹ ਸਾਲ ਵਾਂਗੂ ਹੋ ਗਏ। ਆਮ ਜ਼ਮੀਨ ਦਾ ਰੇਟ ਚੱਲਦਾ ਸੀ ਉਦੋਂ ਮਤਲਬ ਲੱਖ ਰੁਪਇਆ ਕਿੱਲੇ ਦਾ।
ਜੀ।
ਉਹਨਾਂ ਨੂੰ ਥੋੜੇ ਜਿਹੇ ਪੈਸੇ ਵੱਧ ਦੇ ਕੇ ਵੀ ਜਿਵੇਂ ਇੱਕ ਕਿੱਲੇ ਦੇ ਦੋ ਕਿੱਲੇ ਬਣ ਜਾਣ ਕਿਤੇ ਜਾ ਕੇ, ਉਦੋਂ ਦੀ ਰਿਕੁਆਇਰ ਕਰੀ ਆ, ਕੋਈ ਵਿਕਾਸ ਨਹੀਂ ਕਰਿਆ ਇਹਦੇ ਵਿੱਚ, ਘਾਹ ਫੂਸ ਜਾਂ ਕਹਿ ਦਈਏ ਕੁਛ ਨਹੀਂ ਕਰਿਆ। ਮੇਰਾ ਖਿਆਲ ਰਿਲਾਇੰਸ ਵਾਲਿਆਂ ਨੇ ਖਰੀਦੀ ਹੈ। ਅੱਜ ਇਹ ਕਿੱਲਾ ਘੱਟੋ ਘੱਟ ਪੰਜ ਕਰੋੜ ਦਾ, ਕਿਉਂ ਜੀਟੀ ਰੋਡ ਦੇ ਉੱਤੇ ਲੱਗਦਾ ਗਾ, ਪੰਜ ਕਰੋੜ ਦਾ ਕਿੱਲਾ, ਕਿਸਾਨਾਂ ਤੋਂ ਕੌਡੀ ਦੇ ਭਾਅ ਖਰੀਦ ਕੇ ਤੇ ਮੌਜ ਨਾਲ ਛੱਡਿਆ, ਮਤਲਬ ਪੈਸੇ ਕਮਾਉਣਗੇ ਦੇ ਵਿੱਚੋਂ। ਇਹ ਆ
ਸੋ ਸਿਲਸਿਲਾ ਉਸੇ ਤਰ੍ਹਾਂ, ਜ਼ਮੀਨ ਤੁਸੀਂ ਦੇਖ ਲਈ, ਲੈਂਡ ਬੈਂਕਸ ਕ੍ਰੀਏਟ ਕੀਤੇ ਜਾ ਰਹੇ ਨੇ ਮੁਹਾਲੀ ਦੇ ਆਲੇ ਦੁਆਲੇ। ਤੁਸੀਂ ਦੇਖੋਗੇ ਕਿ ਦੁਬਈ ਤੱਕ ਦੀਆਂ ਕੰਪਨੀਆਂ ਵੀ ਉੱਥੇ ਆਈਆਂ ਨੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਆ ਪਈਆਂ ਜ਼ਮੀਨਾਂ ਇੱਥੇ ਕਰੋ ਡਿਵੈਲਪਮੈਂਟ ਕਿੰਨੀ ਕਰਨੀ ਹੈ। ਇੱਥੋਂ ਇੱਕ ਠੁੱਠੀ ਵਾਲੇ ਪਿੰਡ ਦਾ ਵੀ ਆ ਇਹਨਾਂ ਨੇ ਕੀਤਾ, ਉਹ
ਠੂਠਿਆਂ ਦਾ ਕੀਤਾ, ਐਸੇ ਪਾਸੇ ਰਹਿ ਗਿਆ ਆਪਣਾ ਠੂਠਿਆਂ ਵਾਲੀ ਅੱਖੋਂ ਤੋਂ ਤੁਹਾਨੂੰ ਉੱਥੇ ਗੇੜਾ ਵੀ ਮਰਵਾ ਦਾਂਗੇ।
ਹਾਂ
ਉਹ ਮੇਰਾ ਖਿਆਲ ਹੈਗਾ ਦੋ ਸੌ ਬਾਰਾਂ ਕਿੱਲਾ, ਹਾਂ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਦੋ ਸੌ ਬਾਰਾਂ ਕਿੱਲਾ ਉਹਦੀ ਕੀਤੀ ਹੈ, ਹੋ ਗਿਆ।
ਹਾਂ,
ਪਰ ਆ ਜਿਹੜੀ ਜ਼ਮੀਨ ਪਈ ਆ ਵੱਡੇ ਵਪਾਰੀਆਂ ਦੀ, ਉਹ ਨਹੀਂ। ਇੱਥੇ ਤੁਹਾਨੂੰ ਕਲੋਨੀ ਵੀ ਦਿਖਾਉਣੇ ਆ, ਜਿਹੜੀ ਕਲੋਨੀ ਬੜੀ ਵਧੀਆ ਡਿਵੈਲਪ ਕੀਤੀ ਹੈ ਪਰ ਡਿਵੈਲਪ ਹੋਈ ਨਹੀਂ। ਇਹ ਕਿਉਂ ਨਹੀਂ ਹੋਈ? ਸਰਕਾਰ ਨੂੰ ਸੋਚਣਾ ਚਾਹੀਦਾ, ਪੁੱਡੇ ਮਹਿਕਮੇ ਦੇ ਉੱਤੇ ਆਪਦਾ ਡੰਡਾ ਫੇਰੇ। ਪ੍ਰਧਾਨ ਜੀ, ਡਿਵੈਲਪ ਤਾਂ ਕਰ ਦਿੰਦੇ ਆ, ਬਣਾ ਦਿੰਦੇ ਆ, ਵਿਕਦੀਆਂ ਕਿਉਂ ਨਹੀਂ? ਕਿ ਵੇਚਣ ਦੀਆਂ ਨੀਤਾਂ ਨਹੀਂ ਜਾਂ ਪ੍ਰਾਈਵੇਟਾਂ ਨੂੰ ਕੀ ਇਹਨਾਂ ਦੇ?
ਉਹ ਲੈ ਕੇ ਛੱਡ ਦਿੰਦੇ ਨੇ ਰਿਕੁਆਇਰ ਕਰਕੇ ਵੀ ਗਾਹਾਂ ਰੇਟ ਤੇ ਵਧਣਗੇ। ਜਿਵੇਂ ਦਿੱਲੀ ਦੇ ਵਿੱਚ ਅੱਜ ਕੋਈ ਜਗ੍ਹਾ ਨਹੀਂ ਮਿਲਦੀ ਜੇ ਘਰ ਪਾਉਣ ਨੂੰ ਲੈਣਾ ਹੋਵੇ, ਕੋਈ ਸਮਾਂ ਆਊਗਾ Punjab 'ਚ ਜ਼ਮੀਨ ਮਿਲਣੀ ਹੈ ਨਹੀਂ, ਘਰ ਪਾਉਣ ਨੂੰ ਵੀ ਨਹੀਂ ਮਿਲਣੀ, ਉਹਦੇ ਰੇਟ ਇੰਨੇ ਹੋ ਜਾਣਗੇ, ਉਹ ਇਸ ਕਰਕੇ ਲੈ ਕੇ ਛੱਡਦੇ ਨੇ।
ਸੋ ਚੱਲਦੇ ਆ ਜੀ ਅੱਗੇ, ਆਓ ਥੋੜਾ ਜਿਹਾ ਅੱਗੇ ਵੱਧਦੇ ਆ ਨਾਲ ਦੀ ਨਾਲ, ਆਓ।
ਸਿਆਣੇ ਕਹਿੰਦੇ ਨੇ ਰਾਹ ਪਿਆ ਜਾਣੀਏ ਤੇ ਵਾਹ ਪਿਆ ਜਾਣੀਏ। ਕਿਸੇ ਦਾ ਨਾਂ, ਕਿਸੇ ਦੇ ਕੱਪੜੇ, ਕਿਸੇ ਦੀ ਤੁਰਨੀ ਫਿਰਨੀ ਬੰਦੇ ਦੀ ਕੋਈ ਪਰਿਭਾਸ਼ਾ ਨਹੀਂ ਆ। ਅੰਦਰ ਕੀ ਆ ਇਹ ਤੇ ਉਹਦੇ ਨਾਲ ਬਹੋਗੇ, ਖਲੋਗੇ, ਵਿਚਰੋਗੇ ਤੇ ਫੇਰ ਉਹਦੇ ਢਿੱਡ ਦਾ ਭੇਤ ਲੈ ਸਕਦੇ ਹੋ। ਨਹੀਂ ਤੇ ਬਹੁਤੀ ਦੁਨੀਆ ਬਾਹਰ ਦੀ ਲਿਸ਼ਕ ਵੇਖ ਕੇ ਹੀ ਲੋਕਾਂ ਨੂੰ ਮੱਥੇ ਟੇਕੀ ਜਾਂਦੀ ਆ। ਬਾਹਰ ਦੀ ਚਮਕ ਧਮਕ ਵੇਖ ਕੇ ਹੀ ਅਸੀਂ ਆਖੀ ਜਾਂਦੇ ਬੰਦਾ ਬੜਾ ਹੀ ਚੰਗਾ ਹੋਊਗਾ, ਬੜਾ ਹੀ ਭੋਲਾ ਹੋਊਗਾ, ਬੜਾ ਹੀ ਭੋਲਾ ਹੋਊਗਾ, ਪਰ ਅੰਦਰ ਕੀ ਚੱਲਦਾ ਏ ਇਹ ਤੇ ਉਹਦੇ ਨਾਲ ਵਿਚਰੋਗੇ ਤੇ ਫੇਰ ਪਤਾ ਲੱਗਦਾ ਵੀ ਉਹ ਜ਼ਹਿਰ ਵੀ ਚੁੱਕੀ ਫਿਰਦਾ ਹੈ। ਗੁਰਬਾਣੀ ਦਾ ਇੱਕ ਫਰਮਾਨ ਹੈ, ਜੋ ਜੀ ਹੋਏ ਸੋ ਉਗਵੇ, ਮੋਹ ਕਾ ਕਹਿਆ ਵਾਊ। ਜੋ ਤੁਹਾਡੇ ਅੰਦਰ ਚੱਲਦਾ ਹੈ ਤੁਸੀਂ ਉਹਨੂੰ ਜਿੰਨਾ ਮਰਜ਼ੀ ਲੁਕਾ ਲੁਕਾ ਕੇ ਰੱਖੋ, ਕਿਸੇ ਦੇ ਪ੍ਰਤੀ ਤੁਹਾਡਾ ਵੈਰ ਆ, ਨਫ਼ਰਤ ਆ, ਤੁਸੀਂ ਉਹਨੂੰ ਅੰਦਰ ਘੁੱਟ ਕੇ ਰੱਖੋ, ਸਾਲ ਛੇ ਮਹੀਨੇ ਲੰਘ ਲੈਂਦੇ ਹੋ, ਦਸ ਦਿਨ ਲੰਘ ਲੈਂਦੇ ਹੋ, ਉਹ ਅੰਦਰਲਾ ਜ਼ਹਿਰ ਇੱਕ ਦਿਨ ਜ਼ੁਬਾਨ ਤੇ।
ਅਸੀਂ ਮਾਨਸਾ ਦੀ ਪੁੱਡਾ ਐਨਕਲੇਵ ਦੇ ਵਿੱਚ ਹੈ ਜੀ। ਇਹ ਕਿੰਨੇ ਕਿੱਲਿਆਂ 'ਚ ਕੱਟੀ ਹੈ, ਇਹਦੇ ਬਾਰੇ ਆਪਾਂ ਹਜੇ ਗੱਲਬਾਤ ਕਰਦੇ ਹਾਂ। ਇੱਥੇ ਆਏ ਸੀ, ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੀ ਕਲੋਨੀ ਨੂੰ ਹਜੇ ਰਾਹ ਨਹੀਂ ਬਣਿਆ, ਸੜਕ ਨਹੀਂ ਬਣੀ, ਕਲੋਨੀ ਐਕਵਾਇਰ ਹੋ ਗਈ, ਅੰਦਰ ਸੜਕਾਂ ਜ਼ਰੂਰ ਬਣ ਗਈਆਂ, ਵੜਨ ਵਾਸਤੇ ਇੱਥੇ ਜਿੰਦਰਾ ਲੱਗਿਆ ਹੋਇਆ। ਆਹ ਦੇਖੋ, ਇਹ ਜਿੰਦਰਾ ਲੱਗਿਆ, ਕਲੋਨੀ ਨੂੰ ਜਿੰਦਰਾ ਲੱਗ ਗਿਆ ਜੀ। ਇੱਥੇ ਲਿਖਿਆ ਜੀ ਸਿਰਫ ਇਸੇ ਨੰਬਰ ਤੇ ਕਾਲ ਕੀਤੀ ਜਾਵੇ ਜੀ। ਇਸੇ ਨੰਬਰ ਤੇ ਕਾਲ ਕਰਤੀ, ਡਿਊਟੀ ਤੇ ਹੈਗੇ ਜੀ ਸੁਰਜੀਤ ਸਿੰਘ। ਅਸੀਂ ਉਹਨਾਂ ਨੂੰ ਸੱਦਿਆ, ਵੇਖਦੇ ਹਾਂ ਅੰਦਰ ਕੀ ਕੁਛ ਹੈ। ਉਹ ਆ ਗਏ ਮੋਟਰਸਾਈਕਲ ਤੇ ਤੇ ਆਉਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਵੀ ਦਿਖਾਓ ਕਿਹੜਾ ਥੋੜ੍ਹਾ ਜਿਹਾ ਤੇ ਵੇਖੀਏ ਪੁੱਡਾ ਦੀ ਕਲੋਨੀ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਜਾਣਦੇ ਆ, ਵੇਖਦੇ ਇੱਥੇ। ਇਹਦੇ ਬਾਰੇ ਪਤਾ ਲੱਗਿਆ ਵੀ ਕਹਿੰਦੇ ਜੀ ਇਹ ਜਿਹੜੀ ਕਲੋਨੀ ਸੀਗੀ ਨਾ, ਬੇਸਿਕਲੀ ਇਹ ਇੱਕ ਮਿੰਨੀ ਇੰਡਸਟਰੀਅਲ ਏਰੀਆ ਸੀ। ਤੇ ਹਾਂਜੀ ਬਾਈ ਜੀ, ਹੈਲੋ, ਓ ਹੈਲੋ, ਹੋ ਗਿਆ, ਉਹ ਭੱਜ ਗਿਆ, ਹੈਲੋ, ਹੋ ਗਿਆ, ਚੱਲ ਵੀ ਉਹ ਜਹਾਜ਼ ਲਾਈ ਬਾਈ ਉੱਤੇ, ਹੋ ਗਿਆ, ਉਹ ਜਾਂਦਾ, ਲਾਈ ਉਹਦੇ ਮਗਰ ਜਹਾਜ਼, ਹੋ ਗਿਆ ਇੱਕ। ਹਾਂਜੀ, ਦੇਖੋ ਬੰਦਾ ਸੱਦਿਆ ਸੀ ਵੀ ਪਲਾਟ ਦੇਖਣਾ ਯਾਰ, ਅਸੀਂ ਪਲਾਟ ਦੇ ਮਾਲਕ ਆ ਕਿਹਾ ਉਹਨੂੰ, ਤੇ ਉਹ ਦਿਖਾ ਗਿਆ ਜੀ ਪਲਾਟ। ਹੁਣ ਪੁੱਡਾ ਦੇ ਹਾਲਾਤ ਦੇਖ ਲਓ ਵੀ ਇਹਦਾ ਮਤਲਬ ਵੀ ਸਰਕਾਰ ਨੇ ਇਹ ਗੱਲ ਕਹੀ ਹੈ ਵੀ ਅੰਦਰ ਨਹੀਂ ਵੜਨ ਦੇਣਾ ਕਿਸੇ ਨੂੰ। ਦੇਖਿਓ ਅੰਦਰ ਵੜ ਕੇ ਤਾਂ ਸਾਡਾ ਪਰਦਾ ਫਾਸ਼ ਹੋ ਜੂ। ਉਹ ਜਾਂਦਾ ਦੇਖੋ ਦੂਰ ਤੱਕ, ਇਹ ਕਿੱਥੇ ਰਹਿੰਦਾ ਰੱਬ ਜਾਣੇ। ਉਹ ਦੇਖੋ ਉਹ ਲੰਘ ਗਿਆ। ਹੁਣ ਚੀਜ਼ ਕੀ ਆ ਕਿ ਤੁਹਾਨੂੰ ਇੱਥੇ ਦਿਖਾਉਣੇ ਆ ਕਿ ਇੱਥੇ ਪਹਿਲਾਂ ਤਾਂ ਦੇਖ ਲਓ, ਅਸੀਂ ਤਾਂ ਚਲੋ ਬਾਹਰੋਂ ਹੀ ਕਰ ਲਾਂਗੇ। ਰੁਲਦੂ ਸਿੰਘ ਸਰਦਾਰ ਜੀ ਆਇਓ ਕਿਰਾ, ਆਪਾਂ ਥੋੜ੍ਹਾ ਜਿਹਾ ਇਹਦੀ ਵੀ ਜਾਣਕਾਰੀ ਲੈ ਲਈਏ ਤੁਹਾਡੇ ਤੋਂ, ਫਿਰ ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਤੇ ਹਾਸੇ ਵਾਲੀ ਗੱਲ ਨਹੀਂ ਹੋ ਗਈ ਜੀ ਅੱਜ ਤਾਂ। ਹੈਂ?
ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਸੱਦ ਤਾਂ ਲਿਆ ਪਰ ਭੱਜੂਗਾ। ਉਹਨੂੰ ਅਸੀਂ ਹਰੀਆਂ ਪੱਗਾਂ ਵਾਲੇ ਦੀਗੇ, ਤੁਸੀਂ ਪੱਤਰਕਾਰ ਦੀਗੇ, ਉਹ ਕਿਵੇਂ ਖੜ ਜੂਗਾ? ਮਤਲਬ ਸੱਚਾਈ ਦੇ ਮੂਹਰੇ ਖੜਨਾ ਬਹੁਤ ਔਖਾ ਹੁੰਦਾ ਨਾ, ਜੇ ਆਪਾਂ ਗੱਲ ਕਹੀਏ, ਗੱਲਾਂ ਝੂਠੀਆਂ ਕਰਨੀਆਂ ਸਰਕਾਰਾਂ ਨੇ।
ਹੂੰ ਹੂੰ
ਇਹ ਕੱਟੀ ਤਾਂ ਹੈਗੀ ਤੀ ਜਿਹੜੇ ਟਰੈਕਟਰ ਹਾਂ ਬਣਾਉਂਦੇ ਨੇ, ਟਰਾਲੀਆਂ ਬਣਾਉਂਦੇ ਮਿਸਤਰੀ, ਉਹਨਾਂ ਵਾਸਤੇ, ਉਹਨਾਂ ਹਾਂ ਮਿੰਨੀ ਇੰਡਸਟਰੀ ਕੱਟੀ ਦੀ ਉਹਨਾਂ, ਉਹ ਤਾਂ ਪਰ ਜੇ ਭੀੜੀਆਂ ਸੜਕਾਂ ਤੇ ਬੈਠੇ ਠੂਠਿਆਂ ਦੇ ਰੋਡ ਤੇ, ਉਹਨਾਂ ਨੂੰ ਨਹੀਂ ਦਿੱਤੀ, ਪੁੱਡਾ ਨੂੰ ਕਲੋਨੀ ਦੁਬਾਰੇ ਕਟਾਤੀ ਮਤਲਬ ਇਹਨਾਂ ਨੇ, ਉਹ ਸਰਕਾਰਾਂ ਨੇ।
ਮਿਸਤਰੀਆਂ ਵਾਸਤੇ ਵੀ ਮਿੰਨੀ ਮਿੰਨੀ ਇੰਡਸਟਰੀਅਲ ਏਰੀਆ ਸੀ। ਅੱਛਾ ਜੀ।
ਕਾਫੀ ਚਿਰ ਹੋਇਆ ਇਹਨੂੰ ਰਿਕੁਆਇਰ ਹੋਈ ਨਹੀਂ ਜੇ ਕਹਿ ਦਈਏ। ਕਿਸਾਨਾਂ ਨੂੰ ਖਾਸ ਪੈਸੇ ਨਹੀਂ ਮਿਲੇ, ਥੋੜ੍ਹੇ ਪੈਸੇ ਮਿਲੇ ਨੇਗੇ।
ਕਿੱਧਰ ਗਏ ਪਿੰਡਾਂ ਵਾਲੇ ਫਿਰ ਵਿਚਾਰੇ?
ਪਿੰਡਾਂ ਵਾਲੇ ਥੋੜ੍ਹੀ ਥੋੜ੍ਹੀ ਜ਼ਮੀਨ ਹੈਗੀ ਆ, ਕਿਸੇ ਨੇ ਕੋਈ ਉਰਾ ਪਰਾਂ ਵਗ ਗਿਆ, ਬਾਹਰ ਵਗ ਗਿਆ, ਹੋਰ ਕਰੂਗਾ ਕੀ ਵਿਚਾਰਾ ਕਰਨਾ ਹੈਗਾ। ਅਸੀਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਰਾਹੀਂ, ਜੇ ਸਰਕਾਰ ਨੇ ਇਹਦਾ ਵਿਕਾਸ ਨਾ ਕਰਿਆ ਨਾ ਕਿਸੇ ਨੇ ਵੀ ਲਈ ਹੈ ਤੇ ਉਹਦਾ ਵਿਕਾਸ ਨਾ ਕਰਿਆ, ਅਸੀਂ ਜਿਵੇਂ ਸਰਦਾਰਾਂ ਤੋਂ ਜ਼ਮੀਨ ਖੋਹੀ ਸੀ, ਖੋਹ ਕੇ ਕਿਸਾਨਾਂ 'ਚ ਜ਼ਮੀਨ ਦੁਬਾਰੇ ਵੰਡਾਂਗੇ।
ਹੂੰ ਹੂੰ ਹਾਂ ਹਾਂ
ਸਰਕਾਰ ਤਾਂ ਸਾਡੀ ਜ਼ਮੀਨ ਨੂੰ ਪੈਂਦੀ ਹੈ, ਅਸੀਂ ਇਹਨਾਂ ਜ਼ਮੀਨਾਂ ਦੇ ਮਤਾ ਪਾਸ ਕਰਾ ਕੇ ਮੈਂ ਸਾਰਾ ਜ਼ੋਰ ਲਾਊਂਗਾ ਮੋਰਚੇ ਦੀ ਮੀਟਿੰਗ 'ਚ ਵੀ ਇਹ ਪਾਸ ਕਰੋ, ਉਹਨਾਂ ਦੇ ਜਿੰਦੇ ਤੋੜ ਕੇ ਉਹਨਾਂ ਦੁਬਾਰੇ ਕਿਸਾਨਾਂ ਨੂੰ ਜ਼ਮੀਨ ਦੇ ਮਾਲਕ ਬਣਾਵਾਂਗੇ, ਜਿਵੇਂ ਸਰਦਾਰਾਂ ਤੋਂ ਖੋਹ ਕੇ ਬਜ਼ਾਰਾਂ ਨੂੰ ਮਾਲਕ ਬਣਾਇਆ ਸੀ। ਇਹ ਆਉਣ ਵਾਲੀ ਸਾਡੀ ਲੜਾਈ ਚੱਲੂਗੀ।
ਸੋ ਲੜਾਈ ਵਿੱਢਤੀ ਹੈ ਜੀ, ਐਲਾਨ ਕਰਤਾ। ਹੁਣ ਐਲਾਨ ਜਿਹੜਾ ਜੀ ਆਪਾਂ ਬਸ ਦੇਖ ਲਓ, ਹੁਣ ਆ ਰੌਲਾ ਜਿਹਾ ਜਦੋਂ ਦਾ ਪਿਆ ਤੇ ਕਹਿੰਦੇ ਜੀ ਇਹ ਜਿੰਦਰੇ ਲਾ ਤੇ ਕਿਸੇ ਨੂੰ ਆਉਣ ਨਹੀਂ ਦੇਣਾ, ਤੇ ਭਾਈ ਸਰਜੀਤ ਸਿੰਘ ਜਿਹੜਾ ਉਹ ਟਿੱਬ ਗਿਆ। ਸਾਡੇ ਮਾਲਵੇ 'ਚ ਨਾ ਟਿੱਬਣਾ ਕਹਿੰਦੇ ਇੱਕ ਸ਼ਬਦ, ਵੀ ਉਹ ਬਸ ਐਂ ਉੱਡ ਗਿਆ। ਆਇਆ ਤੇ ਇੱਥੋਂ ਗੇੜਾ ਜਿਹਾ ਖਾਧਾ ਮੋਟਰਸਾਈਕਲ ਤੇ ਭੱਜ ਗਿਆ। ਕੋਈ ਨਹੀਂ ਮਿੱਤਰਾ, ਫੋਟੋਆਂ ਤਾਂ ਅਸੀਂ ਖਿੱਚ ਲਈਆਂ ਜਿਹੜੀਆਂ ਖਿੱਚਣੀਆਂ ਸੀ, ਪਰ ਹਾਂ ਇੰਨੀ ਗੱਲ ਜ਼ਰੂਰ ਹੈ ਤੁਹਾਨੂੰ ਮੈਂ ਦਿਖਾ ਦਿਆਂ ਆ ਇਹਦੀ। ਕਰਨ ਤੂੰ ਪਰਾਂ ਚੱਲ ਥੋੜ੍ਹਾ ਜਿਹਾ ਐਂ ਕਰਦਾ ਕਰਦਾ ਚੱਲ ਵਿਖਾ ਵੀ ਪੱਕੀ ਸੜਕ ਜਿਹੜੀ ਜੀਟੀ ਰੋਡ ਵਰਗੀ ਬਣਾਈ ਹੈ ਐਂਟਰੀ, ਉਹ ਜ਼ਰੂਰ ਦਿਸਣੀ ਚਾਹੀਦੀ ਹੈ। ਵੀ ਕੋਈ ਦੇਖੋ ਕਿੱਡਾ ਸੋਹਣਾ ਘਾਹ ਲੱਗਿਆ, ਬੂਈਆਂ ਲੱਗੀਆਂ ਨੇ, ਪਹਾੜੀ ਕਿੱਕਰਾਂ ਨੇ। ਇਹ ਤੁਹਾਨੂੰ ਇੱਕ ਜਿਹੜਾ ਪੇਂਡੂ ਨੇਚਰ ਦੇ ਨਾਲ ਜਿਹੜੀ ਹੈ ਇੰਟਰੋਡਕਸ਼ਨ ਕਰਾਉਂਦੀ ਜਿਹੜੀ ਪੁੱਡਾ ਦੀ ਕਲੋਨੀ ਹੈ, ਠੀਕ ਹੈ ਨਾ ਜੀ। ਇਹ ਹੁਣ ਤੁਸੀਂ ਦੇਖੋ ਇਹ ਐਂਟਰੀ ਹੈ, ਦੋ ਗੇਟ ਦਿੱਤੇ ਗਏ ਨੇ। ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਜੰਗਲਾਤ ਮਹਿਕਮੇ ਤੋਂ ਇਹਦੀ ਐਂਟਰੀ ਲਈ ਗਈ ਹੈ ਕਿ ਨਹੀਂ ਲਈ ਗਈ। ਸਿਕਿਉਰਿਟੀ ਚੌਵੀ ਸੱਤ ਦੱਸਤਾ। ਹੁਣ ਖਾਲੀ ਜ਼ਮੀਨਾਂ ਦੀ ਸਿਕਿਉਰਿਟੀ ਅਜੇ ਚੋਰੀਆਂ ਸਮਾਨ ਕਹਿੰਦੇ ਵਾਹਵਾ ਹੋ ਗਿਆ। ਚਲੋ ਮਾਰਦੇ ਆ ਜੀ। ਇੱਕ ਫਿਲਮ ਬਣੀ ਸੀ ਉੜਤਾ Punjab, ਤੇ ਇਹ ਮੈਂ ਸੀਰੀਜ਼ ਦਾ ਨਾਂ ਆਉਂਦੇ ਆਉਂਦੇ ਨੇ ਧਿਆਨ ਚ ਆ ਗਿਆ, ਉੱਜੜਦਾ ਤੇ ਲੁੱਟਿਆ ਜਾ ਰਿਹਾ Punjab. ਸੋ ਉੱਜੜਦਾ ਤੇ ਲੁੱਟਿਆ ਜਾ ਰਿਹਾ Punjab ਦੀ ਇਹ ਪਹਿਲੀ ਸੀਰੀਜ਼ ਮਾਨਸਾ ਸ਼ਹਿਰ ਦੀ ਮੈਂ ਇੱਥੇ ਹੀ ਸਮਾਪਤ ਕਰਦਾ। ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਸੀਰੀਜ਼ ਜਿਹੜੀਆਂ ਉੱਥੇ ਬਣਾਵਾਂਗੇ।